ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆਓਗੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁੱਦਾ ਕਾਫੀ ਭਖਿਆ ਵਾ ਇੱਕ ਬੀਬੀ ਸਰਬਜੀਤ ਕੌਰ ਨੂੰ ਲੈ ਕੇ, ਜੋ ਬੀਬੀ ਪਹਿਲਾਂ ਪੰਜਾਬ ਦੀ ਸੀ, ਫਿਰ ਲਹਿੰਦੇ ਪੰਜਾਬ ਜਾ ਕੇ ਤੇ ਉੱਥੋਂ ਦੇ ਇੱਕ ਪਾਕਿਸਤਾਨ ਦੇ ਮੁੰਡੇ, ਇੱਕ ਮੁਸਲਮਾਨ ਮੁੰਡੇ ਨਾਲ ਕਹਿ ਲਓ ਉਹਨੇ ਨਿਕਾਹ ਕਰਾ ਲਿਆ। ਹੁਣ ਬੇਨਤੀ ਹੈ ਇਸ ਵੀਡੀਓ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਇੱਕ ਬਹਿਰੂਪੀਆ ਪੰਥ ਦੇ ਵਿੱਚੋਂ ਛੇਕਿਆ ਗਿਆ, ਉਹਦੇ ਬਾਰੇ ਵਿਚਾਰ ਵੀ ਕਰਾਂਗੇ ਤੇ ਬੀਬੀ ਸਰਬਜੀਤ ਕੌਰ ਬਾਰੇ ਵਿਚਾਰ ਵੀ ਕਰਾਂਗੇ। ਹੁਣ ਇਹ ਬੀਬੀ ਸਰਬਜੀਤ ਕੌਰ ਦੀ ਦੱਸਿਆ ਜਾ ਰਿਹਾ ਹੈ ਕਾਫੀ ਸਮੇਂ ਪਹਿਲਾਂ ਹੀ ਉਹ ਜਿਹੜਾ ਮੁੰਡਾ ਵਾ ਪਾਕਿਸਤਾਨ ਦਾ, ਉਹਦੇ ਨਾਲ ਗੱਲਬਾਤ ਸੀ, ਕਹਿ ਲਓ ਰਿਲੇਸ਼ਨ ਸੀ, ਪਰ ਇਹ ਬੀਬੀ ਨੇ ਬਹਾਨਾ ਲਾਇਆ ਵੀ ਨਨਕਾਣਾ ਸਾਹਿਬ ਜਾਣ ਦਾ, ਸੰਗਤਾਂ ਨਾਲ ਦਰਸ਼ਨ ਕਰਨ ਦਾ, ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਨਾਲ ਗਈ ਸੰਗਤ ਦੇ ਅੱਗੇ ਜਾ ਕੇ ਜਥੇ ਦੇ ਵਿੱਚੋਂ ਵੱਖਰੀ ਹੋ ਕੇ ਉਸ ਮੁੰਡੇ ਨੂੰ ਮਿਲੀ। ਉਹ ਮੁੰਡਾ ਮੌਲਵੀ ਦੇ ਕੋਲ ਲੈ ਗਿਆ, ਮੌਲਵੀ ਨੇ ਧਰਮ ਪਰਿਵਰਤਨ ਕਰਾਇਆ। ਧਰਮ ਪਰਿਵਰਤਨ ਕਰਾਉਣ ਤੋਂ ਬਾਅਦ ਆਪਣੇ ਨਾਲ ਉਸ ਮੁੰਡੇ ਨੇ ਇਹਦਾ ਨਿਕਾਹ ਕਰਾ ਲਿਆ। ਹੁਣ ਜਿਹੜੀ ਬੀਬੀ ਸਰਬਜੀਤ ਕੌਰ ਹੈ, ਇਹਦਾ ਇੱਥੇ ਵਿਆਹ ਹੋਇਆ ਕਹਿ ਰਹੇ ਸੀ, ਤੇ ਇਹ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਮੁੰਡਾ ਪਾਕਿਸਤਾਨ ਦਾ ਜਿਹਦੇ ਨਾਲ ਨਿਕਾਹ ਕਰਾਇਆ, ਉਹ ਮੁੰਡਾ ਵੀ ਉੱਥੇ ਵਿਆਹਿਆ ਸੀਗਾ, ਪਰ ਬਾਅਦ ਵਿੱਚ ਇਹਨਾਂ ਨੇ ਆਪਸ ਵਿੱਚ ਹੁਣ ਕਰਾ ਲਿਆ। ਵੇਖੋ, ਮੇਰੀ ਵਿਚਾਰ ਇਹ ਆ ਵੀ ਜੇਕਰ ਇਹ ਪਾਕਿਸਤਾਨ ਗਈ, ਚਲੋ ਜਾਵੇ, ਪਰ ਜਾ ਕੇ ਸੰਗਤ ਦੇ ਨਾਲ ਜਾ ਕੇ ਇਹਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਅੱਗੋਂ ਪਿੱਛੋਂ ਚਲ ਜਾਂਦੀ, ਪਰ ਏਦਾਂ ਸੰਗਤ ਦੀ ਬਦਨਾਮੀ ਹੁੰਦੀ ਹੈ। ਹੁਣ ਕੱਲ੍ਹ ਨੂੰ ਕਹਿਣਗੇ ਨਾ ਵੇਖੋ ਜੀ ਸੰਗਤ ਦੇ ਨਾਲ ਗਏ, ਜਿਹੜੇ ਸਿੱਖ ਵਿਰੋਧੀ ਲੋਕ ਆ ਉਹ ਤਾਂ ਵੈਸੇ ਗੱਲ ਕਰਦੇ ਆ, ਜਿਹੜੇ ਬਹਿਰੂਪੀ ਵਰਗੇ, ਜਿਹੜਾ ਹਰ ਵਾਰੀ ਸਿੱਖਾਂ ਨੂੰ ਹਿੰਦੂ ਦੱਸਦਾ ਵਾ, ਉਹ ਤੇ ਹਰ ਵਾਰੀ ਇਹੋ ਜਿਹੀ ਗੱਲ ਸਿੱਖਾਂ ਨੂੰ ਨੀਚਾ ਵਿਖਾਉਣ ਦੀ ਗੱਲ ਕਰਦੇ ਆ। ਉਹਨੂੰ ਜਾਣਾ ਚਾਹੀਦਾ ਸੀ, ਉਹ ਚੱਲ ਜਾਂਦੀ, ਉਹਦੀ ਲਾਈਫ ਹੈ ਆਪਣੀ, ਪਰ ਉਹ ਸਿੱਖਾਂ ਦੇ ਨਾਲ ਇੱਦਾਂ ਗੁਰੂ ਘਰ ਦੇ ਨਾਂ ਤੇ ਨਾ ਜਾਂਦੀ, ਉੱਦਾਂ ਜਾਂਦੀ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਪਰ ਦੁੱਖ ਇਸ ਗੱਲ ਦਾ ਗਈ ਗੁਰੂ ਘਰ ਦੇ ਨਾਂ ਤੇ। ਫਿਰ ਜਿਹੜੀ ਉਹ ਹੁਣ ਗੱਲ ਕਰ ਰਿਹਾ ਵਾ ਬਹਿਰੂਪੀਆ, ਜਿਹਦੇ ਬਾਰੇ ਆਪਾਂ ਵਿਚਾਰ ਕਰਨੀ ਆ, ਉਹ ਜਥੇਦਾਰ ਸਾਹਿਬ ਦਾ ਨਾਂ ਲੈ ਕੇ ਕਹਿ ਰਿਹਾ ਵਾ ਗੜਗੱਜ ਗੜਗੱਜ। ਫਿਰ ਜਥੇਦਾਰ ਨੂੰ ਜਿੱਦਾਂ ਬੋਲ ਰਿਹਾ ਜਿਹੜੇ ਬਦਤਮੀਜ਼ੀ ਨਾਲ, ਉਹਦਾ ਬੋਲਣ ਦਾ ਫਰਜ਼ ਨਹੀਂ ਬਣਦਾ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ। ਗੜਗੱਜ ਗੜਗੱਜ ਕਰੀ ਜਾਂਦਾ। ਮੈਂ ਤੇ ਬੇਨਤੀ ਅੱਗੇ ਵੀ ਕੀਤੀ ਸੀ ਵੀ ਜਿੱਦਣ ਤੇਰੀਆਂ ਗੱਲਾਂ ਤੇ ਕਹਿੰਦੇ ਖੜਗੱਜ ਖੜਗੱਜ ਕਰਤੀ, ਮੁੜ ਕੇ ਨਾ ਆਖੀ ਵੀ ਮੇਰੇ ਨਾਲ ਧੱਕਾ ਹੋਇਆ ਵਾ, ਮੁੜ ਕੇ ਨਾ ਆਖੀ ਵੀ ਸਿੱਖਾਂ ਨੇ ਮੇਰੇ ਨਾਲ ਧੱਕਾ ਕੀਤਾ ਵਾ। ਇਹ ਬਾਣਾ ਸਿੱਖਾਂ ਵਾਲਾ ਵਾ, ਬਾਣਾ ਲਾ ਦੇ। ਬੋਲਿਆ ਕੀ ਆਂਦਾ ਵੀ ਸਾਡੀ ਭੈਣ ਨੂੰ ਉਹ ਚੁੱਕ ਕੇ ਲੈ ਗਏ ਆ। ਭਰਾਵਾ, ਚੁੱਕ ਕੇ ਨਹੀਂ ਕਿਸੇ ਨੇ ਖੜਿਆ, ਉਹ ਆਪਦੀ ਸਹਿਮਤੀ ਨਾਲ ਗਈ ਆ, ਆਪਦੀ ਮਰਜ਼ੀ ਨਾਲ ਗਈ ਆ। ਵੇਖੋ ਜੀ, ਸਾਡੀ ਭੈਣ ਨੂੰ ਉਹ ਚੁੱਕ ਕੇ ਲੈ ਗਏ, ਜਥੇਦਾਰ ਨੇ ਕੁਝ ਕੀਤਾ ਨਹੀਂ। ਪੁੱਛੋ ਵੀ ਜਥੇਦਾਰ ਉਹਨੂੰ ਫੜ ਕੇ ਛੱਡ ਕੇ ਆਇਆ ਸੀ?
ਨਾਲ ਆਇਆ ਜਿਹੜੇ ਸਿੰਘ ਯੂਨੀਵਰਸਿਟੀ ਦੀ ਯੂਨੀਵਰਸਿਟੀ ਦੇ ਜਿਨ੍ਹਾਂ ਨੇ ਦੀਵਾਰਾਂ ਟਪਾ ਕੇ ਘੋੜਿਆਂ ਦੀਆਂ ਤੇ ਯੂਨੀਵਰਸਿਟੀ ਦੇ ਅੰਦਰ ਜਿਹੜੇ ਸਿੰਘ ਗਏ, ਉਹਨਾਂ ਨੂੰ ਇਹਨੇ ਬਹਿਰੂਪੀਏ ਨੇ ਚੈਲੰਜ ਕੀਤਾ ਤੇ ਕੀ ਕਿਹਾ? ਵੇਖੋ ਜੀ, ਉਧਰ ਨੂੰ ਤੇ ਘੋੜੇ ਲੈ ਕੇ ਯੂਨੀਵਰਸਿਟੀ ਨੂੰ ਚਲ ਗਏ ਜਿੱਥੇ ਆਰ ਐਸ ਐਸ ਕਬਜ਼ਾ ਕਰਨ ਲੱਗੀ ਸੀ। ਆਂਦਾ ਹੁਣ ਪਾਕਿਸਤਾਨ ਦੇ ਵਿੱਚ ਸਾਡੀ ਭੈਣ ਨੂੰ ਚੁੱਕ ਕੇ ਲੈ ਗਏ, ਉੱਥੇ ਕਿਉਂ ਨਹੀਂ ਗਏ? ਮੈਂ ਇਸ ਬਹਿਰੂਪੀਏ ਨੂੰ ਬੇਨਤੀ ਕਰਦਾ ਵੀ ਜਿਹੜੀ ਤੇਰੀ ਭੈਣ ਹੈ ਉਹ ਆਪਣੀ ਮਰਜ਼ੀ ਨਾਲ ਗਈ ਹੈ। ਇੱਥੇ ਗੱਲ ਯੂਨੀਵਰਸਿਟੀ ਦੀ ਗੱਲ ਕਰਦਾ, ਯੂਨੀਵਰਸਿਟੀ ਦੀ ਗੱਲ ਸਿੱਖਾਂ ਦੇ ਹੋਣ ਦੀ, ਸਿੱਖਾਂ ਦੇ ਵਜੂਦ ਦੀ ਗੱਲ ਸੀਗੀ, ਸਿੱਖਾਂ ਦੀ ਅਣਖ ਦੀ ਗੱਲ ਸੀਗੀ। ਪਰ ਉਹ ਜਿਹੜੀ ਬੀਬੀ ਆ ਉਹ ਆਪਣੀ ਮਰਜ਼ੀ ਨਾਲ ਗਈ ਹੈ, ਉਹ 'ਚ ਸਿੱਖਾਂ ਦੀ ਕੋਈ ਅਣਖ ਦੀ ਗੱਲ ਨਹੀਂ ਗੀ। ਉਹ ਗਈ ਤੇ ਉਹ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਦਫਾ ਹੋਵੇ। ਤੂੰ ਆਂਦਾ ਸਾਡੀ ਭੈਣ ਚਲ ਗਈ, ਇਹ ਤੇਰੀ ਭੈਣ ਅੱਜ ਉੱਥੇ ਗਈ ਹੈ ਨਾ, ਇੱਕ ਦਿਨ ਉਹ ਵੇਖ ਲਈ ਜਦੋਂ ਇਹ ਤੇਰੀ ਭੈਣ ਨੂੰ ਨਾਸਾਂ ਤੇ ਵੱਜੀਆਂ ਤੇ ਮੁੜ ਕੇ ਤੇਰੇ ਵਰਗੇ ਭਰਾਵਾਂ ਨੇ ਲੈਣ ਨਹੀਂ ਜਾਣਾ ਜਦੋਂ ਤੇਰੀ ਭੈਣ ਨੂੰ ਨਾਸਾਂ ਤੇ ਵੱਜੀਆਂ। ਉਦਾਹਰਨ ਮੈਂ ਬੜੀ ਵਾਰੀ ਦਿੱਤੀ ਹੈ, ਜਿਹੜਾ ਕੱਟਾ ਵੱਛਾ ਆਪਦੀ ਗਾਂ ਮੱਝ ਨੂੰ ਛੱਡ ਕੇ ਦੂਜੀਆਂ ਕਹਿ ਲਓ ਗਾਵਾਂ ਮੱਝਾਂ ਦੇ ਕੋਲ ਦੁੱਧ ਲੱਭਣ ਜਾਂਦਾ ਫਿਰ ਨਾ ਆਖਰਕਾਰ ਨਾਸਾਂ ਲੱਤਾਂ ਖਾ ਕੇ ਮੁੜਦਾ ਹੁੰਦਾ ਉਹ। ਬੜੀਆਂ ਉਦਾਹਰਨਾਂ ਜਿਹਦੇ ਵਿੱਚ ਇਹ ਬਹਿਰੂਪੀਆ ਹਰ ਵਾਰੀ ਸਿੱਖਾਂ ਨੂੰ ਨੀਚਾ ਵਿਖਾਉਣ ਦੀ ਉਹ ਕੋਸ਼ਿਸ਼ ਕਰਦਾ ਕਹਿ ਲਓ। ਬੜੀਆਂ ਇਹਨੇ ਸਟੇਟਮੈਂਟਾਂ ਦਿੱਤੀਆਂ। ਵੇਖੋ ਜੀ, ਸਿੱਖ ਹਿੰਦੂ ਆ, ਜਥੇਦਾਰ ਦੇ ਬੜੇ ਬੜਾ ਵਿਰੋਧ ਬੋਲਿਆ ਇਹਨੇ, ਬੜਾ ਜਾਤੀਵਾਦ ਨੂੰ ਪ੍ਰਮੋਟ ਕੀਤਾ। ਇੱਕ ਦੋ ਦਿਨ ਪਹਿਲਾਂ ਦੀ ਗੱਲ ਆ, ਇਹਨੂੰ ਮੈਂ ਇੱਕ ਵਾਰੀ ਫੋਨ ਕੀਤਾ ਬਹਿਰੂਪੀਏ ਨੂੰ। ਮੈਂ ਵੀਡੀਓ ਅੱਛਾ ਮੈਂ ਬੇਨਤੀ ਕਰਾਂ, ਮੈਂ ਵੀਡੀਓ ਬੀਬੀ ਦੇ ਵਿਸ਼ੇ ਤੇ ਨਹੀਂ ਬਣਾਈ ਹੈ, ਬੀਬੀ ਦਾ ਇੱਕ ਨਾਮ ਹੀ ਹੈ ਕਹਿ ਲਓ। ਮੈਂ ਵਿਸ਼ੇ ਤੇ ਜੋ ਬਣਾ ਰਿਹਾ, ਗੱਲ ਕਰ ਰਿਹਾ ਵਾਂ, ਉਹ ਖਾਸ ਕਰਕੇ ਉਹ ਬਹਿਰੂਪੀਏ ਦੀ ਗੱਲ ਕਰਕੇ ਬਹਿਰੂਪੀਏ ਕਰਕੇ ਬਣਾਈ ਹੈ ਮੈਂ। ਹੁਣ ਇਸ ਬਹਿਰੂਪੀਏ ਨੂੰ ਦੋ ਤਿੰਨ ਦਿਨ ਪਹਿਲਾਂ ਮੈਂ ਆਪਣੇ ਪਰਸਨਲ ਨੰਬਰ ਤੋਂ ਮੈਂ ਆਪ ਕਾਲ ਕੀਤੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਤੁਹਾਡੀਆਂ ਸਟੇਟਮੈਂਟਾਂ ਆਉਂਦੀਆਂ ਭਾਈ ਸਾਹਿਬ ਵੀ ਸਿੱਖ ਹਿੰਦੂ ਆ, ਮੈਂ ਕਿਹਾ ਤੁਸੀਂ ਕਿਸ ਰਾਈਟ ਦੇ ਨਾਲ ਇਹ ਗੱਲ ਕਹਿੰਦੇ ਵੀ ਸਿੱਖ ਹਿੰਦੂ ਆ? ਆਂਦਾ ਵੇਖੋ ਜੀ, ਸਿੱਖ ਹਿੰਦੂ ਆ, ਜੇਕਰ ਸਾਡਾ ਵੀ ਸਰੀਰ ਉਹੋ ਜਿਹਾ, ਹਿੰਦੂਆਂ ਦਾ ਵੀ ਸਰੀਰ ਉਹੋ ਜਿਹਾ, ਬਸ ਆਂਦਾ ਉਹ ਆਪਣੀ ਬੋਦੀ ਧੋਤੀ ਰੱਖ ਲੈਂਦੇ ਆ ਤੇ ਤੁਸੀਂ ਬਸ ਆਂਦਾ ਆਪਾਂ ਸਿੱਖਾਂ ਦੇ ਵਿੱਚ ਕਛਹਿਰੇ ਪਾ ਕੇ ਤੇ ਸਿਰ ਤੇ ਦਸਤਾਰਾਂ ਸਜਾ ਲੈਂਦੇ ਆ, ਆਂਦਾ ਸਰੀਰ ਤੇ ਆਪਣੀ ਇੱਕੋ ਜਿਹੀ ਆ। ਤਾਂ ਮੈਂ ਕਿਹਾ ਸਰੀਰ ਤੇ ਫਿਰ ਜੈਨੀਆਂ, ਬੋਧੀਆਂ, ਈਸਾਈਆਂ ਦੇ ਤੇ ਮੁਸਲਮਾਨਾਂ ਦੇ ਵੀ ਇੱਕੋ ਜਿਹੀ ਆ, ਸਰੀਰਾਂ ਦੀ ਕਿਹੜੀ ਗੱਲ ਆ? ਮੈਂ ਕਿਹਾ ਮੈਂ ਕਿਹਾ ਤੂੰ ਇਹ ਗੱਲ ਕੀਤੀ ਵੀ ਅਸੀਂ ਹਿੰਦੂ ਆ, ਮੈਂ ਕਿਹਾ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਲਿਖਿਆ ਵੀ ਅਸੀਂ ਹਿੰਦੂ ਆ? ਇੱਕ ਇਹਨੂੰ ਗਾੜੀ ਗੱਲ ਨਹੀਂ ਆਈ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਇਹ ਲਿਖਿਆ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਤੇ ਸੰਗਤ ਜੀ, ਇਸ ਬਹਿਰੂਪੀਏ ਨੂੰ ਗਾੜੀ ਗੱਲ ਨਹੀਂ ਆਈ ਮੇਰੇ।
ਬਾਣੀ ਦੇ ਵਿੱਚੋਂ ਇਹਨੂੰ ਮੈਂ ਸਵਾਲ ਪੁੱਛੇ, ਇਹਨੂੰ ਕਿਸੇ ਗੱਲ ਦਾ ਵੀ ਮੇਰੇ ਦਾ ਜਵਾਬ ਨਾ ਆਇਆ। ਫਿਰ ਇਹਨੇ ਜੋ ਬਾਣੀ ਦੇ ਵਿੱਚੋਂ ਜਵਾਬ ਦਿੱਤਾ, ਆਂਦਾ ਵੀ ਵੇਖੋ ਜੀ ਬਾਣੀ ਦੇ ਵਿੱਚ ਲਿਖਿਆ ਵਾ ਰਾਮ ਜੀ ਦੇ ਬਾਰੇ, ਆਂਦਾ ਤ੍ਰੇਤੇ ਤੇ ਮਾਨਿਓ ਰਾਮ ਰਘੁਵੰਸ਼ ਕਹਾਇਓ, ਆਂਦਾ ਰਾਮ ਜੀ ਨੂੰ ਪ੍ਰਮੋਟ ਕੀਤਾ ਵਾ। ਮੈਂ ਕਿਹਾ ਇੱਥੇ ਪ੍ਰਮੋਟ ਨਹੀਂ ਕੀਤਾ, ਇੱਥੇ ਸਗੋਂ ਰਾਮ ਜੀ ਦੇ ਬਾਰੇ ਇਹ ਕਿਹਾ ਵੀ ਤ੍ਰੇਤੇ ਦੇ ਯੁੱਗ ਦੇ ਵਿੱਚ ਤ੍ਰੇਤੇ ਤੇ ਮਾਨਿਓ ਰਾਮ ਰਘੁਵੰਸ਼ ਕਹਾਇਓ, ਤ੍ਰੇਤੇ ਯੁੱਗ ਦੇ ਵਿੱਚ ਰਾਮ ਜੀ ਆਏ ਆ, ਉੱਥੇ ਰਾਮ ਨੂੰ ਪ੍ਰਮੋਟ ਨਹੀਂ ਕਿਤੇ ਕੀਤਾ। ਮੈਂ ਕਿਹਾ ਜਿਹੜੀ ਤੂੰ ਗੱਲ ਕੀਤੀ ਵੀ ਤ੍ਰੇਤੇ ਤੇ ਮਾਨਿਓ ਰਾਮ ਰਘੁਵੰਸ਼ ਕਹਾਇਓ, ਮਤਲਬ ਤੈਨੂੰ ਬਾਣੀ ਦਾ ਪਤਾ ਵਾ, ਬਾਣੀ ਬਾਰੇ ਥੋੜ੍ਹੀ ਬਹੁਤੀ ਸੂਝ ਹੈਗੀ ਤੈਨੂੰ। ਆਂਦਾ ਹਾਂ। ਤੇ ਮੈਂ ਕਿਹਾ ਕੀ ਤੈਨੂੰ ਬਾਣੀ ਦੇ ਵਿੱਚ ਉਹ ਇਹ ਪੰਕਤੀ ਨਾ ਪੜ੍ਹੀ, ਤੈਨੂੰ ਬਾਣੀ ਦੇ ਵਿੱਚ ਉਹ ਇਹ ਪੰਕਤੀ ਨਾ ਲੱਭੀ ਵੀ ਬੁੱਤ ਪੂਜ ਪੂਜ ਹਿੰਦੂ ਮੋਏ ਤੁਰਕ ਮੋਏ ਸਿਰ ਨਹੀਂ, ਤੈਨੂੰ ਇਹ ਪੰਕਤੀ ਨਾ ਲੱਭੀ? ਤੇ ਗਾੜੀਆਂ ਮੈਨੂੰ ਕੀ ਕਹਿੰਦਾ ਵਾ, ਗਾੜੀਆਂ ਬਹਿਸ ਦਾ ਵਾ, ਉਸ ਗੱਲ ਤੇ ਨਹੀਂ ਆਉਂਦਾ, ਬਾਣੀ ਤੇ ਨਹੀਂ ਆਉਂਦਾ, ਬਹਿਸਣ ਵਾਲੀ ਗੱਲ ਕਰਦਾ ਵਾ। ਮੈਂ ਕਿਹਾ ਬਾਣੀ ਦੇ ਵਿੱਚ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਤੂੰ ਕਹਿੰਦਾ ਅਸੀਂ ਹਿੰਦੂ ਆ। ਤਾਂ ਗਾੜੀਆਂ ਜੋ ਜਵਾਬ ਦਿੱਤਾ ਇਹਨੇ ਮੈਨੂੰ ਸੁਣਿਓ ਫਿਰ ਕਿੱਡਾ ਹਾਸੋ ਹੀ ਨਾ ਵਾ। ਆਂਦਾ ਵੇਖੋ ਉਹ ਤਾਂ ਸਾਰਿਆਂ ਵਾਸਤੇ ਆ ਬਾਣੀ, ਮੁਸਲਮਾਨਾਂ ਵਾਸਤੇ ਵੀ, ਹਿੰਦੂਆਂ ਵਾਸਤੇ ਵੀ, ਸਿੱਖਾਂ ਵਾਸਤੇ ਵੀ। ਮੈਂ ਕਿਹਾ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਬਾਣੀ ਹਿੰਦੂਆਂ ਵਾਸਤੇ, ਹਿੰਦੂ ਸਿੱਖ ਮੁਸਲਮਾਨ ਈਸਾਈਆਂ ਸਾਰਿਆਂ ਵਾਸਤੇ ਹੈ। ਪਰ ਮੈਂ ਇੱਕ ਸਵਾਲ ਇਹਨੂੰ ਲੌਜਿਕ ਰੱਖਿਆ, ਮੈਂ ਕਿਹਾ ਕੋਈ ਹਿੰਦੂ ਥੋੜ੍ਹੀ ਕਹੂਗਾ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਕੋਈ ਮੁਸਲਮਾਨ ਥੋੜ੍ਹੀ ਕਹੂਗਾ ਨਾ ਹਮ ਹਿੰਦੂ ਨਾ ਮੁਸਲਮਾਨ, ਇਹ ਤਾਂ ਸਿੱਖ ਹੀ ਕਹੂਗਾ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਸਿੱਖੀ ਦੀ ਡੈਫੀਨੇਸ਼ਨ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ, ਤੇ ਇੱਕ ਸਿੱਖ ਹੀ ਬਿਆਨ ਦਊਗਾ ਨਾ। ਤੇ ਗਾੜੀਆਂ ਨੂੰ ਜਵਾਬ ਨਹੀਂ ਆਇਆ। ਫਿਰ ਇਹਨੂੰ ਮੈਂ ਇੱਕ ਗੱਲ ਹੋਰ ਸਵਾਲ ਪੁੱਛਿਆ, ਮੈਂ ਕਿਹਾ ਵੀ ਜਿਹੜੀ ਆਰ ਐਸ ਐਸ ਆ, ਤੁਸੀਂ ਇੱਕ ਦਿਨ ਦੇ ਇੱਕ ਦਿਨ ਸਵਾਲ ਕੀਤਾ ਸੀ ਸਿੱਖਾਂ ਨੂੰ, ਇੱਕ ਜਵਾਬ ਦਿੱਤਾ ਸੀ ਮੈਂ ਤੁਸੀਂ ਸਿੱਖਾਂ ਨੂੰ ਵੀ ਜਿਹੜੀ ਆਰ ਐਸ ਐਸ ਆ, ਜਿੱਦਾਂ ਸਿੱਖਾਂ ਦੀ ਸ਼੍ਰੋਮਣੀ ਕਮੇਟੀ ਆ, ਐਸ ਜੀ ਪੀ ਸੀ ਆ, ਆਂਦਾ ਉਸੇ ਤਰ੍ਹਾਂ ਹੀ ਹਿੰਦੂਆਂ ਦੀ ਸੰਸਥਾ ਆਰ ਐਸ ਐਸ ਆ। ਮੈਂ ਇਹਨੂੰ ਜਵਾਬ ਇਹ ਦਿੱਤਾ, ਮੈਂ ਕਿਹਾ ਭਰਾ ਆਰ ਐਸ ਐਸ ਨੇ ਹਮੇਸ਼ਾ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਕੌਮ ਦੇ ਵਿੱਚ ਅੱਗ ਲਾਈ ਆ, ਐਸ ਜੀ ਪੀ ਸੀ ਨੇ ਅੱਗ ਨਹੀਂ ਲਾਈ। ਐਸ ਜੀ ਪੀ ਸੀ ਨੇ ਬੜੇ ਪ੍ਰਚਾਰਕ ਤਿਆਰ ਕੀਤੇ ਆ, ਬੜੇ ਪ੍ਰਚਾਰਕ ਐਸ ਜੀ ਪੀ ਸੀ ਵਿੱਚ ਨੌਕਰੀ ਕਰਦੇ ਆ, ਬੜੇ ਗ੍ਰੰਥੀ ਸਿੰਘ ਸੇਵਾਦਾਰ ਆ ਜਿਨ੍ਹਾਂ ਦੀਆਂ ਤਨਖਾਹਾਂ ਐਸ ਜੀ ਪੀ ਸੀ ਦੇ ਰਹੀ ਆ। ਤੇ ਮੈਂ ਕਿਹਾ ਕੀ ਤੂੰ ਇਹ ਗੱਲ ਕਹਿ ਰਿਹਾ ਵੀ S G P C R S S ਨਾਲ ਰਲਾ ਰਿਹਾ ਵਾਂ? ਇਹਨੂੰ ਉਦੋਂ ਗੱਲ ਨਾ ਆਈ ਜਦੋਂ ਗਾੜੀ ਸਾਡੇ ਕੁਝ ਸਿੰਘ ਇਹਨੂੰ ਬਿਆਨ ਦੇ ਦੇਣ, ਬਾਬਾ ਰਾਜਾ ਰਾਜ ਸਿੰਘ ਵਰਗਿਆਂ ਬਿਆਨ ਦਿੱਤੇ, ਫੇਰ ਹੋਰ ਤੜਫਦਾ ਵਾ, ਸਿੰਘਾਂ ਨੂੰ ਡਰਾਵੇ ਮਾਰਦਾ ਵਾ। ਹੁਣ ਮੈਂ ਬੇਨਤੀ ਇੱਥੇ ਖਾਸ ਕਰਕੇ ਜਿਹੜੇ ਸਾਡੇ ਬਾਬੇ ਕੁੰਭ ਦੇ ਮੇਲੇ ਹੁੰਦੇ ਆ, ਖਾਸ ਕਰਕੇ ਜਿਹੜੇ ਸਾਡੇ ਬਾਬੇ ਛਬੀਲਾਂ ਲਾ ਲਾ ਕੇ ਮਾਵਾਂ ਦੇ ਪੁੱਤ ਮਰਾਉਂਦੇ ਆ, ਜਾਂ ਜਿਹੜੇ ਖਾਸ ਕਰਕੇ ਸਾਡੇ ਕੁਝ ਕੁ ਸੰਪਰਦਾਵਾਂ ਦਲਾਂ ਪੰਥਾਂ ਦੇ ਮੁਖੀ ਜਿਹੜੇ ਬਲਾਤਕਾਰੀ ਬਾਬਿਆਂ ਦੇ ਹੱਕ 'ਚ ਪਹੁੰਚਦੇ ਆ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕੁਝ ਬਾਬੇ ਫੜੇ ਸੀ ਨਾ ਬਲਾਤਕਾਰ ਕਰਦੇ, ਤੇ ਕਈ ਬਾਬੇ ਸਾਡੇ ਇਕੱਠੇ ਹੋ ਕੇ ਪਹੁੰਚ ਗਏ ਤੇ ਕੀ ਕਹਿੰਦੇ, ਵੇਖੋ ਜੀ ਜਿਹੜਾ ਇਹਨਾਂ ਮਹਾਂਪੁਰਖਾਂ ਦੀ ਨਿੰਦਿਆ ਕਰੂ ਤੇ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਉਹਨਾਂ ਬਾਬਿਆਂ ਨੂੰ, ਦਲਾਂ ਪੰਥਾਂ ਦੇ ਮੁਖੀਆਂ ਨੂੰ ਮੇਰੀ ਬੇਨਤੀ ਆ, ਬਾਬਾ ਜੀ ਇਹਨਾਂ ਬਹਿਰੂਪੀਆਂ ਨੂੰ ਨੱਥ ਪਾਓ। ਨੱਥ ਨਾ ਪਾਓ, ਕੇਵਲ ਇਹਨਾਂ ਦੇ ਸਿਰ ਤੇ ਤੁਸੀਂ ਆਹ ਦਮਾਲੇ ਗੁਰੂ ਦੇ ਲਵਾ ਦਿਓ, ਸਾਨੂੰ ਇੰਨੇ 'ਚ ਬੜੀ ਖੁਸ਼ੀ ਹੈ। ਮੈਂ ਕਿਹਾ ਨੱਥ ਪਾਓ ਇਹਨਾਂ ਨੂੰ, ਠੱਲ ਪਾਓ ਇਹਨਾਂ ਨੂੰ। ਸਾਡੇ ਜਿਹੜੇ ਬਾਬਾ ਉਹ ਭੁੱਚੋ ਵਾਲੇ ਬਾਬੇ ਨੇ ਕਿਹੋ ਜਿਹੀਆਂ ਗੱਲਾਂ ਸਟੇਜ ਤੇ ਸੁਣਾਈਆਂ, ਲੱਕ ਹਿੱਲੇ ਜਾਜੀ ਇਦਾਂ ਮਜਾਜਨ ਜਾਂਦੀ ਇਦਾਂ ਦੇ ਗਾਣੇ ਸੁਣਾਏ, ਗੜਵਾ ਲੈ ਤੇ ਚਾਂਦੀ ਦਾ ਇਦਾਂ ਦੇ ਗੰਦੇ ਗਾਣੇ ਸੁਣਾਏ। ਵਿਆਹ ਦਾ ਮੇਰੇ ਕੋਲ ਮੈਨੂੰ ਸੁਪਨਾ ਆਇਆ, ਮੈਂ ਜੋ ਉਹਨੇ ਸਟੇਟਮੈਂਟ ਦਿੱਤੀ ਬਾਬੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਹੁਣ ਸਾਡੇ ਇੱਕ ਸੰਪਰਦਾ ਦਾ ਮੁਖੀ ਆ ਬਾਬਾ, ਨਾਂ ਨਹੀਂ ਲੈਣਾ ਉਹਦਾ ਵੀ ਮੈਂ, ਉਹ ਤੇ ਭੁੱਚੋ ਵਾਲੇ ਸਾਧ ਦੇ ਹੱਕ 'ਚ ਪਹੁੰਚ ਗਿਆ। ਹੁਣ ਖਾਸ ਕਰਕੇ ਇਹਨਾਂ ਚੌਂ ਪੰਜਾਂ ਸੰਪਰਦਾਵਾਂ ਜਥੇਬੰਦੀਆਂ ਦੇ ਮੁਖੀਆਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਗਲਤ ਬੰਦੇ ਦੇ ਹੱਕ 'ਚ ਤੇ ਮਿੰਟ 'ਚ ਭੁਗਤ ਜਾਂਦੇ ਜੇ, ਛਪੀਲਾਂ ਲਾਉਣ ਤੇ ਤੁਸੀਂ ਮਿੰਟ 'ਚ ਤੁਰ ਪੈਂਦੇ ਜੇ ਵੀ ਮੈਨੂੰ ਵੇਖੋ ਜੀ ਮੇਰੇ ਬਾਰੇ ਐਂ ਕਹਿ ਤਾ, ਕੁੰਭ ਦੇ ਮੇਲੇ ਨਾ ਹੋਣ ਤੇ ਤੁਸੀਂ ਮਿੰਟ 'ਚ ਪਹੁੰਚ ਜਾਂਦੇ ਜੇ। ਮੇਰੀ ਬੇਨਤੀ ਆਪਣੇ ਬਾਬਿਆਂ ਨੂੰ ਆ ਵੀ ਆ ਜਿਹੜੇ ਬਹਿਰੂਪੀਆ ਸਿੱਖੀ ਬਾਣੇ ਨੂੰ ਬਦਨਾਮ ਕਰ ਰਹੇ ਆ, ਇਹਨਾਂ ਨੂੰ ਨੱਥ ਪਾਓ। ਅਸਲ ਵਿੱਚ ਇਹਨਾਂ ਲੋਕਾਂ ਨੂੰ ਪਤਾ ਵੀ ਜੇਕਰ ਅਈਓ ਕਰਤੂਤਾਂ ਅਸੀਂ ਜੇਕਰ ਪੈਂਟ ਕੋਟ ਪਾ ਕੇ, ਪੈਂਟ ਸ਼ਰਟ ਪਾ ਕੇ, ਸਿਰ ਤੇ ਟੋਪੀ ਬੰਨ ਟੋਪੀ ਪਾ ਕੇ ਇਹ ਹਰਕਤਾਂ ਕੀਤੀਆਂ, ਇਹਨਾਂ ਨੂੰ ਪਤਾ ਵੀ ਇਸ ਤਰ੍ਹਾਂ ਫਿਰ ਸਿੱਖੀ ਬਦਨਾਮ ਨਹੀਂ ਹੋਣੀ। ਇਹਨਾਂ ਨੂੰ ਪਤਾ ਜੇ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਾਂਗੇ ਸਿੱਖੀ ਬਦਨਾਮ, ਕਦੀ ਜਾ ਕੇ ਕਿਸੇ ਮੜ੍ਹੀ ਤੇ ਮੱਥਾ ਟੇਕਣਾ, ਕਦੀ ਜਾ ਕੇ ਕਦੀ ਕਰਮਕਾਂਡ ਉਹ ਕਰਨੇ ਜਿਹੜੇ ਕਰਮਕਾਂਡਾਂ 'ਚ ਗੁਰੂ ਨੇ ਸਾਡੇ ਕੱਢਿਆ। ਤੇ ਫਿਰ ਬਿਆਨ ਕਿਹੋ ਜਿਹੇ, ਮੈਂ ਹਿੰਦੂਆਂ ਨਾਲ ਪਿਆਰ ਪਾ ਕੇ ਰੱਖਦਾ ਬਈ, ਮੇਰੀ ਹਿੰਦੂਆਂ ਨਾਲ ਬਣਦੀ ਬੜੀ ਆ, ਸਾਡੇ ਵੀ ਬਣਦੀ ਆ, ਪਰ ਸਾਡਾ ਸਿਧਾਂਤ ਉਹਨਾਂ ਤੋਂ ਵੱਖਰਾ ਸੀ। ਆਪਣੇ ਸਿਧਾਂਤ ਤੋਂ ਕਦੀ ਥਿੜਕ ਕੇ ਨਹੀਂ ਇਹੋ ਜਿਹੇ ਪਿਆਰ ਕੀਤੇ ਉਹਨਾਂ ਨਾਲ। ਪਿਆਰ ਭਰਾਵਾਂ ਵਾਲਾ ਸਾਡਾ ਵੀ ਹੈਗਾ ਵਾ, ਪਰ ਅਸੀਂ ਕਦੀ ਏਦਾਂ ਆਪਣੇ ਸਿਧਾਂਤ ਨੂੰ ਭੁੱਲ ਕੇ ਅਸੀਂ ਇਹੋ ਜਿਹੇ ਕਦੀ ਉਹਨਾਂ ਨਾਲ ਬਣਾ ਕੇ ਨਹੀਂ ਦਾ ਰੱਖੀ, ਉੱਦਾਂ ਬਣਾਈ ਦੀ ਆ। ਪਰ ਜਿੱਥੇ ਕੋਈ ਆਖੇ ਵੀ ਵੇਖੋ ਜੀ ਸਿਧਾਂਤ ਤੋਂ ਹੀ ਥਿੜਕ ਜਾਓ, ਉਹ ਕੰਮ ਕਦੀ ਨਹੀਂ ਕੀਤਾ। ਦੂਜੀ ਬੇਨਤੀ, ਕਦੀ ਇਹ ਬਹਿਰੂਪੀਆ ਕਦੀ ਵੇਖੋ ਵੀ ਕਦੀ ਕਿਸੇ ਇਤਿਹਾਸਕ ਸਥਾਨ ਦੇ ਹੈਡ ਗ੍ਰੰਥੀ ਨੂੰ ਨਹੀਂ ਮਿਲਿਆ, ਕਦੀ ਕਿਸੇ ਤਖਤ ਦੇ ਜਥੇਦਾਰ ਨੂੰ ਨਹੀਂ ਜਾ ਕੇ ਮਿਲਿਆ, ਕਦੀ ਬਗੇਸ਼ਰ ਵਾਲੇ ਨੂੰ ਮਿਲਦਾ, ਕਦੀ ਕਿਸੇ ਨੂੰ ਮਿਲਦਾ, ਕਦੀ ਉਹਨਾਂ ਨੂੰ ਜਾ ਜਾ ਮਿਲਦਾ ਵਾ ਆਰ ਐਸ ਐਸ ਦੇ ਬੰਦਿਆਂ ਨੂੰ। ਕਿਉਂ ਬਈ ਇਦਾਂ ਕਿਉਂ? ਆ ਬਾਣਾ ਗੁਰੂ ਦਾ ਭਰਾ, ਬਾਣਾ ਲਾ ਦੇ, ਜਿੱਥੇ ਮਰਜ਼ੀ ਢੱਠੇ ਖੂਹ ਜਾ, ਤੈਨੂੰ ਕੋਈ ਨਹੀਂ ਰੋਕਦਾ।
ਨੰਬਰ ਚਾਰ, ਜੋ ਇਹਨੇ ਬਿਆਨ ਦਿੱਤਾ ਆਂਦਾ ਮੇਰਾ ਵਿਰੋਧ ਤਾਂ ਹੁੰਦਾ ਵਾ ਵੀ ਮੈਂ ਹਿੰਦੂ ਵੀਰਾਂ ਵਾਸਤੇ ਸ਼੍ਰੀ ਰਾਮਚੰਦਰ ਜੀ ਦਾ ਲੰਗਰ ਲਾਇਆ ਅਯੋਧਿਆ ਦੇ ਵਿੱਚ। ਭਰਾ ਮੇਰਿਆ, ਤੇਰੇ ਲੰਗਰ ਲਾਏ ਦਾ ਵੀ ਕਿਸੇ ਨੇ ਵਿਰੋਧ ਨਹੀਂ ਕੀਤਾ। ਲੰਗਰ ਲਾ, ਸਿੱਖਾਂ ਦਾ ਨਾਂ ਹੀ ਰੋਸ਼ਨ ਹੁੰਦਾ ਵੀ ਜੇ ਸਿੱਖ ਲੰਗਰ ਲਾਉਣਗੇ ਤੇ। ਪਰ ਦੁੱਖ ਉਸ ਗੱਲ ਦਾ ਵਾ ਵੀ ਜਦੋਂ ਮੋਤੀ ਰਾਮ ਮਹਿਰੇ ਦੀ ਯਾਦ ਦੇ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਮੋਤੀ ਰਾਮ ਮਹਿਰੇ ਦੀ ਯਾਦ ਦੇ ਵਿੱਚ ਫਤਿਹਗੜ੍ਹ ਸਾਹਿਬ ਲੰਗਰ ਕਿਉਂ ਨਾ ਲਾਤਾ ਬਈ ਤੂੰ? ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੇ ਜਿਹੜੇ ਹਿੰਦੂਆਂ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਕਟਵਾਤਾ, ਉਸ ਗੁਰੂ ਦੇ ਗੁਰਦੁਆਰੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਕਦੀ ਇਸ ਬਹਿਰੂਪੀਏ ਨੇ ਲੰਗਰ ਨਹੀਂ ਲੈ ਕੇ ਪਹੁੰਚਿਆ ਏ, ਕਦੀ ਨਹੀਂ ਲੰਗਰ ਲੈ ਕੇ ਉੱਥੇ ਪਹੁੰਚਿਆ ਏ ਸੀਸਗੰਜ ਸਾਹਿਬ, ਕਦੀ ਰਕਾਬਗੰਜ ਸਾਹਿਬ ਲੰਗਰ ਲੈ ਕੇ ਨਹੀਂ ਪਹੁੰਚਿਆ। ਕਿਉਂ ਬਈ ਇਦਾਂ ਇਦਾਂ ਕਿਉਂ? ਮੇਰੀ ਬੇਨਤੀ ਆ, ਇਹ ਆਪਣਾ ਦਮਾਲਾ ਲਾ ਦੇਵੇ, ਦਮਾਲਾ ਗੁਰੂ ਦਾ ਵਾ, ਤੇ ਜਿੱਥੇ ਮਰਜ਼ੀ ਢੱਠੇ ਖੂਹ ਜਾਵੇ, ਸਾਨੂੰ ਕਿਸੇ ਗੱਲ ਦਾ ਦੁੱਖ ਨਹੀਂ। ਕਿਉਂ? ਕਿਉਂਕਿ ਇਹਦੇ ਭੈਣ ਉਹ ਵਾ ਜਿਹੜੀ ਇੱਕ ਮੁਸਲਮਾਨ ਦੇ ਨਾਲ ਵਿਆਹ ਕਰਾ ਚੁੱਕੀ ਹੈ। ਇਹ ਮੁਸਲਮਾਨ ਦਾ ਅੱਜ ਕਹਿ ਲਓ ਇੱਕ ਮੁਸਲਮਾਨ ਇਹਦਾ ਜਵਾਈ ਬਣ ਗਿਆ ਅੱਜ, ਸਿੱਧੀ ਗੱਲ। ਜੇ ਤੇਰੀ ਭੈਣ ਹੈ ਤੇ ਆਪਦੀ ਭੈਣ ਨੂੰ ਨਾਥੀ ਪਾ ਲਾ ਵੀ ਕਿਹੋ ਜਿਹੇ ਲੱਛਣ ਫੜੇ ਤੂੰ। ਤੇ ਕੀ ਕਿਹਾ? ਵੇਖੋ ਜੀ, ਘੋੜੇ ਲੈ ਕੇ ਹੁਣ ਸਿੰਘ ਇਹ ਪਾਕਿਸਤਾਨ ਨੂੰ ਕਿਉਂ ਨਹੀਂ ਗਏ? ਇਹ ਯੂਨੀਵਰਸਿਟੀ ਤੇ ਕਬਜ਼ਾ ਕਰਨ ਮਿੰਟੇ ਚ ਲੱਗੇ ਸੀ। ਉਹ ਭਰਾ, ਕਬਜ਼ਾ ਤੁਹਾਡੀ ਆਰ ਐਸ ਐਸ ਕਰਨ ਲੱਗੀ ਸੀ, ਆ ਤੇਰੀ ਖਾਕੀ ਨਿੱਕਰ ਕਬਜ਼ਾ ਕਰਨ ਲੱਗੀ ਸੀ, ਤਾਂ ਸਿੰਘ ਉੱਥੇ ਗਏ ਘੋੜੇ ਲੈ ਕੇ। ਨਾਲੇ ਉਹ ਸਿੱਖਾਂ ਦੇ ਵਜੂਦ ਦੀ ਗੱਲ ਆ, ਤੇ ਤੂੰ ਵੀ ਪਾਲਤੂ ਆਰ ਐਸ ਐਸ ਦਾ ਵਾ, ਤਾਂ ਤੈਨੂੰ ਉਸ ਗੱਲ ਦਾ ਗੁੱਸਾ ਲੱਗਾ, ਯੂਨੀਵਰਸਿਟੀ ਵਾਲੀ ਗੱਲ ਦਾ। ਤੇ ਪਾਕਿਸਤਾਨ ਦੇ ਨਾਲ ਤਾਂ ਵੈਸੇ ਤੇਰੀ ਆਰ ਐਸ ਐਸ ਕਹਿੰਦੀ ਹੈ, ਕਿਉਂਕਿ ਸਾਡਾ ਨਨਕਾਣਾ ਪਾਕਿਸਤਾਨ 'ਚ ਹੈ, ਸਾਡਾ ਕਰਤਾਰਪੁਰ ਪਾਕਿਸਤਾਨ। ਜਿਹੜੇ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਲਾਹੌਰ ਦੇ ਵਿੱਚ ਸ਼ਾਹੀ ਕਿਲ੍ਹਾ ਲਾਹੌਰ ਦੇ ਵਿੱਚ ਆ, ਪਾਕਿਸਤਾਨ ਦੇ ਵਿੱਚ ਆ। ਭਾਈ ਤਾਰੂ ਸਿੰਘ ਦਾ ਸਥਾਨ ਪਾਕਿਸਤਾਨ ਦੇ ਵਿੱਚ ਆ। ਗੁਰੂ ਅਰਜਨ ਸਾਹਿਬ ਦਾ ਸਥਾਨ, ਸ਼ਹੀਦੀ ਸਥਾਨ ਪਾਕਿਸਤਾਨ ਦੇ ਵਿੱਚ ਆ। ਸਾਡੇ ਬੜਾ ਇਤਿਹਾਸ ਪਾਕਿਸਤਾਨ ਦੇ ਵਿੱਚ ਰਹਿ ਗਿਆ ਵਾ, ਤੇ ਅਸੀਂ ਪਾਕਿਸਤਾਨ ਨੂੰ ਵਿਰੋਧ ਕਿੱਦਾਂ ਕਰੀਏ? ਤੇ ਜਿਹੜੇ ਪਾਲਤੂ ਜਾਂ ਆਰ ਐਸ ਐਸ ਦੇ, ਉਹਨਾਂ ਨੇ ਤੇ ਵਿਰੋਧ ਕਰਨਾ ਹੀ ਕਰਨਾ ਪਾਕਿਸਤਾਨ ਦਾ। ਸਾਡੇ ਵੱਲੋਂ ਪਾਕਿਸਤਾਨ ਵੀ ਜਿੰਦਾਬਾਦ ਆ, ਸਾਡੇ ਵੱਲੋਂ ਭਾਰਤ ਵੀ ਜਿੰਦਾਬਾਦ ਆ। ਬਾਕੀ ਇਹੋ ਜਿਹੇ ਬਹਿਰੂਪਿਆਂ ਨੂੰ ਨੱਥ ਪਾਉਣ ਦੀ ਮੇਰੀ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਪਾਈ ਜਾਵੇ, ਕਿਉਂਕਿ ਇਹਨਾਂ ਦੀਆਂ ਭੈਣਾਂ ਉਹ ਆ ਜਿਹੜੀਆਂ ਮੁਗਲਾਂ ਜਾ ਜਾ ਵਿਆਹ ਕਰਾ ਰਹੀਆਂ ਵਾ। ਬਾਕੀ ਜਿਹੜੀ ਗਈ ਉਹਨੂੰ ਜਾ ਲੈਣ ਦਿਓ, ਜਦੋਂ ਉਹਦੀਆਂ ਨਾਸਾਂ ਤੇ ਵੱਜ ਗਈਆਂ ਉਹਨੂੰ ਆਪਣੇ ਆਪ ਪੰਜਾਬ ਚੇਤੇ ਆ ਜਾਣਾ ਵਾ। ਤੇ ਉਹਦੇ ਪਰਿਵਾਰ ਨੂੰ ਮੇਰੀ ਬੇਨਤੀ ਵੀ ਇਹਨੂੰ ਮੂੰਹ ਨਾ ਲਾਇਓ, ਇਹ ਨਾ ਘਰ ਦੀ ਰਵੇ ਨਾ ਘਾਟ ਦੀ ਰਵੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।